ਹੌਲੀ ਹੌਲੀ ਇਲਾਜ ਉਸ ਕੇਸ ਦੇ ਵਿੱਚ ਹੁੰਦਾ ਹੈ ਜਿੱਥੇ ਬਹੁਤ ਪੁਰਾਣੀ, ਜਿਵੇਂ ਪੱਚੀ ਤੀਹ ਸਾਲ, ਪੱਚੀ ਤੀਹ ਸਾਲ ਪੁਰਾਣੀ ਬਿਮਾਰੀ ਹੁੰਦੀ ਹੈ, ਹੈ ਨਾ, ਤੇ ਉਹਦੇ ਵਿੱਚ ਥੋੜਾ ਟਾਈਮ ਜ਼ਰੂਰ ਲੱਗਦਾ ਹੈ, ਕਿਉਂਕਿ ਜਿਹੜੀ ਹੋਮਿਓਪੈਥੀ ਹੈ ਉਹ ਸਿਰਫ ਲ- ਅ, ਪ- ਬਿਮਾਰੀ ਦੇ ਲੱਛਣ ਤੇ ਨਹੀਂ ਅਸਰ ਕਰਦੀ ਆ, ਜੜ ਤੋਂ ਬਿਮਾਰੀ ਨੂੰ ਖਤਮ ਕਰਦੀ ਆ। ਜਿਵੇਂ ਸੈੱਲ ਕੱਟਦੇ ਆ ਪੇਸ਼ੈਂਟ ਦੇ, ਤੇ ਆਹੀ ਹੋਮੋਪੈਥੀ ਦਵਾਈ ਨਾਲ ਵਿਦ ਇਨ ਚੌਵੀ ਘੰਟੇ ਸੈੱਲ ਵਧਾ ਦਿੰਦੀ ਆ। ਪੇਸ਼ੈਂਟ ਦੇ ਲੱਛਣ, ਪੇਸ਼ੈਂਟ ਦੀ ਡਿਜ਼ਾਇਰ ਜਿਹੜੀ ਹੈ, ਪੇਸ਼ੈਂਟ ਦਾ ਸਰਦ ਗਰਮ, ਪਾਣੀ ਦੀ ਪਿਆਸ ਕਿੰਨੀ ਲੱਗ ਰਹੀ ਆ, ਉਹ ਸਾਰੀ ਚੀਜ਼ਾਂ ਪੂਰੀ ਹਿਸਟਰੀ ਲੈਣ ਤੋਂ ਬਾਅਦ ਪੇਸ਼ੈਂਟ ਨੂੰ ਮੈਡੀਸਨ ਦਿੱਤੀ ਜਾਂਦੀ ਹੈ। ਸ਼ੂਗਰ ਦਾ ਇਲਾਜ ਹੈਗਾ, ਥਾਇਰਾਇਡ ਦਾ ਇਲਾਜ ਹੈਗਾ, ਬੀਪੀ ਦਾ ਇਲਾਜ ਹੈਗਾ, ਡਿਪਰੈਸ਼ਨ ਦਾ ਇਲਾਜ ਹੈਗਾ, ਅ, ਵਾਲਾਂ ਦਾ ਇਲਾਜ ਹੈਗਾ। ਜਿਵੇਂ ਟੀਨੇਜਰ ਯੰਗ ਬॉयਜ਼ ਹੁੰਦੇ ਆ, ਹੈ ਨਾ, ਜਵਾਨ ਲੜਕੇ ਹੁੰਦੇ ਆ, ਉਹਨਾਂ ਦੀ ਦਾੜੀ ਛਿੱਦੀ ਹੁੰਦੀ ਆ ਤੇ ਵਾਲ ਆਉਣ ਦੀ ਵੀ ਮੈਡੀਸਨ ਹੈ, ਵਾਲਾਂ ਨੂੰ ਮੋਟਾ ਕਰਨ ਦੀ ਵੀ ਮੈਡੀਸਨ ਹੈ। ਜਿਹੜੇ ਗੰਜ ਹੁੰਦੇ ਆ ਦਾੜੀ ਮੁੱਛ ਦੇ ਵਿੱਚ ਜਾਂ ਸਿਰ ਦੇ ਵਿੱਚ, ਆਈਬ੍ਰੋ ਦੇ ਵਿੱਚ, ਉਹ ਵੀ ਠੀਕ ਕਰਦੀ ਹੈ। ਜਾਂ ਕਿਸੇ ਵੀ ਹਾਰਮੋਨਲ ਚੇਂਜਸ ਕਰਕੇ ਜਿਹੜੇ ਵਾਲ ਝੜਦੇ ਆ, ਜਿਵੇਂ ਕਿ ਥਾਇਰਾਇਡ ਹੋ ਗਿਆ, ਉਹਦੇ ਵਿੱਚ ਬਹੁ- ਮਤਲਬ ਮੇਲਸ ਤੇ ਫੀਮੇਲਸ ਦੋਨਾਂ ਦੇ ਵਿੱਚ, ਉਹਦੇ ਕਰਕੇ ਵੀ ਇਹ ਮੈਡੀਸਨ, ਮਤਲਬ ਅਸੀਂ ਉਹਦੇ ਵਿੱਚ ਵੀ ਇਹ ਮੈਡੀਸਨ ਦੇ ਸਕਦੇ ਹਾਂ। ਤੇ ਜਿਹਦੀ ਸਕਿਨ ਸੈਂਸਿਟਿਵ ਹੈ ਉਹਨਾਂ ਨੂੰ ਫੁਲਵੈਰੀ ਹੋ ਸਕਦੀ ਆ। ਜਿਹੜਾ ਯੂਟਰਸ ਤੇ ਓਵਰੀਜ਼ ਹੈ ਉਹ ਇੱਕ ਫੀਮੇਲ ਦੇ ਵਿੱਚ ਇੱਕ ਗਹਿਣਾ ਮੰਨਿਆ ਜਾਂਦਾ ਹੈ ਤੇ ਇੱਕਦਮ ਉਹਨਾਂ ਨੂੰ ਕਢਾਉਣਾ ਨਹੀਂ ਚਾਹੀਦਾ ਹੈ, ਕਿਉਂਕਿ ਜਿਹੜੀ ਓਵਰੀਜ਼ ਹੈ ਉਹ ਫੀਮੇਲਸ ਦੀ ਹੱਡੀਆਂ ਨੂੰ ਬਹੁਤ ਤਾਕਤ ਦਿੰਦੀ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu Tv ਦੇਖ ਰਹੇ ਹੋ। ਸਾਡੇ ਨਾਲ ਮੌਜੂਦ ਨੇ ਡਾਕਟਰ ਰਿਤਿਕਾ ਵਨ ਟੂ, ਜੋ ਇੱਕ ਹੋਮਿਓਪੈਥੀ ਡਾਕਟਰ ਨੇ। ਗੱਲਬਾਤ ਕਰਾਂਗੇ ਇਹਨਾਂ ਨਾਲ ਜੋ ਬਿਮਾਰੀਆਂ ਹੁੰਦੀਆਂ ਨੇ ਉਹਨਾਂ ਸਿੰਪਟਮ ਬਾਰੇ, ਉਹਨਾਂ ਦਾ ਇਲਾਜ ਕਿੱਦਾਂ ਕਰਦੇ ਨੇ, ਤੇ ਹੋਰ ਇਹਨਾਂ ਦੀ ਇੱਕ ਦਵਾਈ ਬਣਾਈ ਹੈ ਵਾਲਾਂ ਵਾਸਤੇ, ਜੋ ਵਾਲ ਜਿਹਦੇ ਨਾਲ ਵਾਲ ਆਉਂਦੇ ਨੇ, ਜਿਹਦੇ ਵਾਲ ਗੰਜ ਪੈਂਦਾ, ਉਹਦੇ ਵਾਸਤੇ ਵੀ ਅ, ਜਿਹੜੇ ਦਵਾਈ ਬਣਾਈ ਹੈ ਉਹਦੇ ਨਾਲ ਵਾਲ ਆਉਂਦੇ ਨੇ, ਤੇ ਹੋਰ ਫੁਲਵੈਰੀ ਦਾ ਇਲਾਜ ਵੀ ਕਰਦੇ ਨੇ। ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦਰਸ਼ਕਾਂ ਨੂੰ।
ਤੁਸੀਂ ਗੱਲਬਾਤ ਕਰਨਾ ਚਾਹਾਂਗੇ ਆਪਾਂ ਦੂਜੀਆਂ ਜਿਹੜੀਆਂ ਐਲੋਪੈਥੀ ਦਾ ਡਾਕਟਰ ਹੁੰਦੀ ਨੇ ਨਾ, ਜਿਹੜੀ ਹੋਮਿਓਪੈਥੀ ਦਵਾ- ਦਵਾਈ ਹੈ ਹੌਲੀ ਹੌਲੀ ਇਲਾਜ ਕਰਦੀ ਹੈ ਨਾ, ਜਦੋਂ ਆਪਾਂ ਵੀ ਇੱਕ ਆਪਾਂ ਨੂੰ ਇਹ ਸਾਈਡ ਇਫੈਕਟ ਵੀ ਨਹੀਂ ਕਰਦੀ ਹੈਗੀ।
ਹਾਂਜੀ,
ਕੀ ਕਹੋਗੇ ਤੁਸੀਂ ਇਹਦੇ ਬਾਰੇ, ਜੋ ਇਹ ਦਵਾਈ ਲੋਕ ਖਾਂਦੇ ਨੇ, ਵੀ ਕਿੰਨੀ ਕੁ ਅ, ਸਹੀ ਹੈ ਇਹ ਦਵਾਈ?
ਗੱਲ ਇਹ ਹੈ ਕਿ ਇਹ ਨਾ ਮਿੱਥ ਹੈ ਇੱਕ ਕਿ ਜਿਹੜੀ ਹੋਮਿਓਪੈਥੀ ਹੈ ਉਹ ਬਹੁਤ ਹੌਲੀ ਹੌਲੀ ਇਲਾਜ ਕਰਦੀ ਆ। ਹੌਲੀ ਹੌਲੀ ਇਲਾਜ ਉਸ ਕੇਸ ਦੇ ਵਿੱਚ ਹੁੰਦਾ ਹੈ ਜਿੱਥੇ ਬਹੁਤ ਪੁਰਾਣੀ, ਜਿਵੇਂ ਪੱਚੀ ਤੀਹ ਸਾਲ, ਪੱਚੀ ਤੀਹ ਸਾਲ ਪੁਰਾਣੀ ਬਿਮਾਰੀ ਹੁੰਦੀ ਹੈ, ਹੈ ਨਾ, ਤੇ ਉਹਦੇ ਵਿੱਚ ਥੋੜਾ ਟਾਈਮ ਜ਼ਰੂਰ ਲੱਗਦਾ ਹੈ, ਕਿਉਂਕਿ ਜਿਹੜੀ ਹੋਮਿਓਪੈਥੀ ਹੈ ਉਹ ਸਿਰਫ ਲ- ਅ, ਪ- ਬਿਮਾਰੀ ਦੇ ਲੱਛਣ ਤੇ ਨਹੀਂ ਅਸਰ ਕਰਦੀ ਆ, ਜੜ ਤੋਂ ਬਿਮਾਰੀ ਨੂੰ ਖਤਮ ਕਰਦੀ ਆ। ਤਾਂ ਕਰਕੇ ਇਹਦੇ ਵਿੱਚ ਥੋੜਾ ਟਾਈਮ ਲੱਗਦਾ। ਪਰ ਜੇ ਦੇਖਿਆ ਜਾਵੇ, ਜਿਵੇਂ ਸੈੱਲ ਕੱਟਦੇ ਆ ਪੇਸ਼ੈਂਟ ਦੇ, ਤੇ ਆਹੀ ਹੋਮੋਪੈਥੀ ਦਵਾਈ ਨਾਲ ਵਿਦ ਇਨ ਚੌਵੀ ਘੰਟੇ ਸੈੱਲ ਵਧਾ ਦਿੰਦੀ ਆ, ਠੀਕ ਹੈ। ਤੇ ਅ, ਤੁਸੀਂ ਇਹ ਨਹੀਂ ਕਹਿ ਸਕਦੇ ਕਿ ਇਹਨੂੰ ਟਾਈਮ ਬਹੁਤ ਲੱਗਦਾ ਪੇਸ਼ੈਂਟ ਨੂੰ ਠੀਕ ਕਰਨ ਨੂੰ।
ਨਹੀਂ, ਕਈ ਵਾਰੀ ਆਪਾਂ ਜਦੋਂ ਆਪਾਂ ਨੂੰ ਬੁਖਾਰ ਚੜ ਜਾਂਦਾ ਜਾਂ ਜ਼ੁਕਾਮ ਹੋ ਜਾਂਦਾ ਨਾ, ਆਪਾਂ ਐਲੋਪੈਥੀ ਦਵਾਈ ਲੈਣਾ ਜ਼ਿਆਦਾ ਜ਼ਿਆਦਾਤਰ ਪ੍ਰੈਫਰ ਕਰਦੇ ਹਾਂ, ਕਿਉਂਕਿ ਵੀ ਆਪਾਂ ਤਿੰਨ ਖੁਰਾਕ ਲੈਂਦੇ ਹਾਂ, ਆਪਾਂ ਸਹੀ ਹੋ ਜਾਂਦੇ ਹਾਂ।
ਜਿਹੜੀ ਹੋਮਓਪੈਥੀ ਹੈ, ਇਹਨੂੰ ਕਿੰਨਾ ਇਹ ਕੋਈ ਲੈਂਦਾ ਹੈ ਦਵਾਈ, ਬੁ- ਜੇ ਬੁਖਾਰ ਚੜ੍ਹਦਾ ਜਾਂ ਕਦੋਂ ਜ਼ੁਕਾਮ, ਉਹ ਉਹਦੇ ਬਾਰੇ ਗੱਲ ਕਰਦੇ ਆ ਵੀ।
ਦੇਖੋ, ਮੈਂ ਕਿਸੇ ਪੈਥੀ ਦੀ ਗੱਲ ਨਹੀਂ ਕਰਾਂਗੀ, ਜਿਵੇਂ ਤੁਸੀਂ ਕਹਿ ਰਹੇ ਹੋ ਐਲੋਪੈਥੀ। ਹੋਮਿਓਪੈਥੀ ਦੇ ਅ, ਵਿੱਚ ਵੀ ਜਿਵੇਂ ਹੈ ਕਿ ਮੈਂ ਦੱਸਦੀ ਹਾਂ ਤੁਹਾਨੂੰ, ਜਿਵੇਂ ਮੰਨ ਕੇ ਚੱਲੋ ਅਸੀਂ ਦੋਨੋਂ ਅ, ਜੋੜੇ ਬ੍ਰਦਰ ਸਿਸਟਰ ਹੈ, ਹੈ ਨਾ, ਤੇ ਅ, ਤੁਹਾਡੀ ਜਿਹੜੀ ਬਾਡੀ ਦੀ ਤਸੀਰ ਹੈ ਉਹ ਅਲੱਗ ਹੋਏਗੀ, ਮੇਰੀ ਬਾਡੀ ਦੀ ਤਸੀਰ ਅਲੱਗ ਹੋਏਗੀ। ਤੁਹਾਡੇ ਖਾਣ ਪੀਣ ਦੇ ਸ਼ੌਕ ਜਿਹੜੇ ਆ, ਤੁਹਾਨੂੰ ਮਿੱਠਾ ਜ਼ਿਆਦਾ ਪਸੰਦ ਹੈ, ਮੈਨੂੰ ਨਮਕੀਨ ਜ਼ਿਆਦਾ ਪਸੰਦ ਹੈ, ਹੈ ਨਾ। ਤੇ ਹੋਮਿਓਪੈਥੀ ਦੇ ਵਿੱਚ ਕੀ ਹੁੰਦਾ ਹੈ, ਅਸੀਂ ਇੱਕੋ ਦਵਾਈ ਹਰ ਮਰੀਜ਼ ਨੂੰ ਨਹੀਂ ਦਿੰਦੇ। ਜਿਵੇਂ ਬੁਖਾਰ ਦੀ ਇੱਕ ਫਿਕਸ ਦਵਾਈ ਹੈ, ਉਹ ਸਾਰਿਆਂ ਨੂੰ ਦੇਣੀ ਹੈ, ਹੈ ਨਾ, ਦਰਦ ਦੀ ਇੱਕ ਫਿਕਸ ਦਵਾਈ ਹੈ, ਸਾਰਿਆਂ ਨੂੰ ਦੇਣੀ, ਐਦਾਂ ਨਹੀਂ ਹੁੰਦਾ। ਪੇਸ਼ੈਂਟ ਦੇ ਲੱਛਣ, ਪੇਸ਼ੈਂਟ ਦੀ ਡਿਜ਼ਾਇਰ ਜਿਹੜੀ ਹੈ, ਪੇਸ਼ੈਂਟ ਦਾ ਸਰਦ ਗਰਮ, ਪਾਣੀ ਦੀ ਪਿਆਸ ਕਿੰਨੀ ਲੱਗ ਰਹੀ ਆ, ਉਹ ਸਾਰੀ ਚੀਜ਼ਾਂ ਪੂਰੀ ਹਿਸਟਰੀ ਲੈਣ ਤੋਂ ਬਾਅਦ ਪੇਸ਼ੈਂਟ ਨੂੰ ਮੈਡੀਸਨ ਦਿੱਤੀ ਜਾਂਦੀ ਆ।
ਮੈਂ ਕਈ ਵਾਰੀ ਦੇਖਿਆ, ਮੈਂ ਵੀ ਜਦੋਂ ਦਵਾਈ ਲੈਣ ਜਾਂਦਾ ਨਾ, ਜਿਹੜਾ ਹੋਮਓਪੈਥੀ ਡਾਕਟਰ ਹੁੰਦੇ ਨੇ ਪੂਰੀ ਹਿਸਟਰੀ ਪੁੱਛਦੇ ਨੇ ਵੀ ਤੁਸੀਂ ਕੀ ਕਰਦੇ ਹੋ, ਤੁਹਾਡਾ ਸੁਭਾਅ ਕਿੱਦਾਂ ਦਾ ਨਾ, ਇਹ ਇਹਦੇ ਵਿੱਚ ਹੁੰਦਾ ਜ਼ਿਆਦਾਤਰ।
ਉਹ ਇਸੀ ਹੋਮਿਓਪੈਥੀ ਦੇ ਵਿੱਚ ਹੀ ਹੁੰਦਾ ਹੈ ਤੇ ਹੁੰਦਾ ਵੀ ਇਸੀ ਕਰਕੇ ਤਾਂ ਕਿ ਬਿਮਾਰੀ ਨੂੰ ਆਪਾਂ ਨੇ ਜੜ੍ਹ ਤੋਂ ਖਤਮ ਕਰਨਾ ਹੈ, ਠੀਕ ਹੈ। ਅ, ਕਈ ਵਾਰ ਇੱਦਾਂ ਵੀ ਹੁੰਦਾ ਹੈ ਕਿ ਅਸੀਂ ਲੱਛਣ ਅ, ਦੇਖ ਕੇ ਸਿਰਫ ਦਵਾਈ ਦਿੰਦੇ ਹਾਂ, ਪਰ ਉਹਦੇ ਨਾਲ ਬਿਮਾਰੀ ਸਿਰਫ ਦੱਬਦੀ ਆ, ਖਤਮ ਨਹੀਂ ਹੁੰਦੀ।
ਕਿੰਨੀ ਕੁ ਲੰਬੀ ਦਵਾਈ ਖਾਣੀ ਪੈਂਦੀ ਹੈ ਜਦ- ਜਦ- ਜਦੋਂ ਵੀ ਆਪਾਂ ਕੋਈ ਆਪ ਨੂੰ ਕੋਈ ਅ, ਬਿਮਾਰੀ ਹੁੰਦੀ ਹੈ ਜਾਂ ਕਹਿ ਲਈਏ ਸ਼ੂਗਰ ਵਗੈਰਾ, ਸ਼ੂਗਰ ਦਾ ਇਲਾਜ ਵੀ ਹੈਗਾ ਹੋਮਓਪੈਥੀ ਦੇ ਵਿੱਚ?
ਬਿਲਕੁਲ, ਸ਼ੂਗਰ ਦਾ ਇਲਾਜ ਹੈਗਾ, ਥਾਇਰਾਇਡ ਦਾ ਇਲਾਜ ਹੈਗਾ, ਬੀਪੀ ਦਾ ਇਲਾਜ ਹੈਗਾ, ਡਿਪਰੈਸ਼ਨ ਦਾ ਇਲਾਜ ਹੈਗਾ, ਅ, ਵਾਲਾਂ ਦਾ ਇਲਾਜ ਹੈਗਾ। ਵਾਲਾਂ ਦਾ ਅਸੀਂ ਹੁਣ ਇੱਕ ਪ੍ਰੋਡਕਟ ਵੀ, ਮੇਰਾ ਜਿਹੜਾ ਪਿਛਲੇ ਤੇਰਾਂ ਚੌਦਾਂ ਸਾਲ ਦਾ ਐਕਸਪੀਰੀਅੰਸ ਹੈ, ਉਸ ਐਕਸਪੀਰੀਅੰਸ ਦੇ ਨਾਲ ਮੈਂ ਚਾਹੁੰਦੀ ਹਾਂ ਜਿੰਨੇ ਵੀ ਪੇਸ਼ੈਂਟ ਹੈ ਜਿਹੜੇ ਮੇਰੇ ਕੋਲ ਨਹੀਂ ਪਹੁੰਚ ਪਾਉਂਦੇ, ਚਲੋ ਮਤਲਬ ਅ, ਇੱਕ ਪੇਸ਼ੈਂਟ ਨੇ ਮੈਡੀਸਨ ਲਿੱਤੀ ਹੈ, ਉਹ ਅੱਗੇ ਕਿਸੇ ਨੂੰ ਦੱਸੂਗਾ। ਇਹ ਚੀਜ਼ਾਂ ਮੈਂ ਚਾਹੁੰਦੀ ਹਾਂ ਠੀਕ ਹੋਣ ਪੇਸ਼ੈਂਟ, ਕਿਉਂਕਿ ਅ, ਇਹ ਇਹਦੇ ਵਿੱਚ ਇਕੱਲੇ ਅ, ਵਾਲਾ ਵਾਲ ਚੜ੍ਹਨ ਦੀ ਮੈਡੀਸਨ ਨਹੀਂ ਹੁੰਦੀ। ਜਿਵੇਂ ਅ, ਮੈਂ ਕਹਿੰਦੀ ਹਾਂ ਜਿਵੇਂ ਟੀਨੇਜਰ ਯੰਗ ਬੋਇਜ਼ ਹੁੰਦੇ ਆ, ਹੈ ਨਾ, ਜਵਾਨ ਲੜਕੇ ਹੁੰਦੇ ਆ, ਉਹਨਾਂ ਦੀ ਦਾੜ੍ਹੀ ਛਿੱਦੀ ਹੁੰਦੀ ਹੈ ਅਤੇ ਵਾਲ ਆਉਣ ਦੀ ਵੀ ਮੈਡੀਸਨ ਹੈ, ਵਾਲਾਂ ਨੂੰ ਮੋਟਾ ਕਰਨ ਦੀ ਵੀ ਮੈਡੀਸਨ ਹੈ। ਜਿਹੜੇ ਗੰਜ ਹੁੰਦੇ ਆ ਦਾੜ੍ਹੀ ਮੁੱਛ ਦੇ ਵਿੱਚ ਜਾਂ ਸਿਰ ਦੇ ਵਿੱਚ, ਆਈਬਰੋ ਦੇ ਵਿੱਚ, ਉਹ ਵੀ ਠੀਕ ਕਰਦੀ ਹੈ। ਜਾਂ ਕਿਸੇ ਵੀ ਹਾਰਮੋਨਲ ਚੇਂਜਸ ਕਰਕੇ ਜਿਹੜੇ ਵਾਲ ਝੜਦੇ ਆ, ਜਿਵੇਂ ਕਿ ਥਾਇਰਾਇਡ ਹੋ ਗਿਆ, ਉਹਦੇ ਵਿੱਚ ਬ- ਮਤਲਬ ਮੇਲਸ ਅਤੇ ਫੀਮੇਲਸ ਦੋਨਾਂ ਦੇ ਵਿੱਚ, ਉਹਦੇ ਕਰਕੇ ਵੀ ਇਹ ਮੈਡੀਸਨ, ਮਤਲਬ ਅਸੀਂ ਉਹਦੇ ਵਿੱਚ ਵੀ ਇਹ ਮੈਡੀਸਨ ਦੇ ਸਕਦੇ ਹਾਂ।
ਇਹਦਾ ਕਿ- ਕਿੰਨਾ ਲੰਬਾ ਕੋਰਸ ਹੈ ਜਿਹੜੇ ਵਾਲ ਝੜਦੇ ਨੇ ਜਾਂ ਕੋਈ ਹੋਰ ਪ੍ਰੋਬਲਮ ਹੈ, ਕਿੰਨੀ ਲੰਬੀ ਜਿਹੜੀ ਮੈਡੀਸਨ ਲੈਣੀ ਪੈਂਦੀ ਹੈ ਹੋਮਓਪੈਥੀ ਦੀ, ਕਿੰਨੇ ਟਾਈਮ 'ਚ ਸਾਰਾ ਜਿਹੜਾ ਕਵਰ ਹੋ ਜਾਂਦਾ?
ਹਾਂਜੀ, ਉਹ ਡਿਪੈਂਡ ਕਰਦਾ ਹੈ ਕਿ ਪੇਸ਼ੈਂਟ ਨੂੰ ਇੱਕ ਤਾਂ ਬਿਮਾਰੀ ਕਿੰਨੀ ਪੁਰਾਣੀ ਹੈ ਅਤੇ ਜਿਵੇਂ ਤੁਸੀਂ ਅ, ਇਹ ਹੇਅਰ ਵਾਲੀ ਮੈਡੀਸਨ ਦੀ ਗੱਲ ਕਰ ਰਹੇ ਹੋ ਅਤੇ ਉਹ ਡਿਪੈਂਡ ਕਰਦਾ ਨਾ ਕਿ ਗੰਜ ਕਿੰਨੇ ਏਰੀਏ ਦੇ ਵਿੱਚ ਹੈ ਜਾਂ ਗੰਜ ਜਿਹੜੀ ਪਈ ਹੈ ਜਾਂ ਹੇਅਰ ਫਾਲ ਜਿਹੜਾ ਹੋ ਰਿਹਾ ਉਹ ਕਿਸ ਕਾਰਨ ਅ, 'ਤੇ ਹੈ, ਅਤੇ ਉਹ ਹਰ ਪੇਸ਼ੈਂਟ ਨੂੰ ਅਲੱਗ ਮੈਡੀਸਨ। ਇਹ ਇੱਕ ਸਟੈਂਡਰਡ ਮੈਡੀਸਨ ਹੈ ਜਿਹੜਾ ਹਰ ਪੇਸ਼ੈਂਟ ਲੈ ਸਕਦਾ ਹੈ ਹੇਅਰ ਫਾਲ the, but ਉਹਦੇ ਨਾਲ ਨਾਲ ਅਸੀਂ ਖਾਣ ਵਾਲੀ ਮੈਡੀਸਨ ਵੀ ਦਿੰਦੇ ਹਾਂ। ਇਹਦੇ ਨਾਲ ਤੁਹਾਨੂੰ ਸਿਕਸਟੀ ਪਰਸੈਂਟ ਤਾਂ ਆਰਾਮ ਮਿਲੂਗਾ ਹੀ ਮਿਲੂਗਾ, ਪਰ ਹੋਰ ਵਧੀਆ ਰਿਜ਼ਲਟ ਲਈ ਤੁਸੀਂ ਅ, ਸਾਨੂੰ ਕੰਸਲਟ ਕਰ ਸਕਦੇ ਹੋ ਅਤੇ ਵਿਦਆਊਟ ਪ੍ਰਿਸਕ੍ਰਿਪਸ਼ਨ ਅਸੀਂ ਇਹ ਮੈਡੀਸਨ ਨਹੀਂ ਦਿੰਦੇ ਹਾਂ।
ਤੇ ਕਿੱਦਾਂ ਕਿੰਨੇ ਤਰ੍ਹਾਂ ਦੇ ਹੁੰਦੇ ਨੇ ਮੈਡੀਸਨ? ਜਿਹੜੀ ਇੱਕ ਤਾਂ ਆਪਾਂ ਮਿੱਠੀਆਂ ਗੋਲੀਆਂ ਹੁੰਦੀਆਂ, ਉਹ ਵਿੱਚ ਦਵਾਈ ਪਾਉਂਦੇ ਆ ਨਾ, ਉਹ ਇੱਕ ਉਹ ਹੁੰਦੀ ਹੈ, ਇੱਕ ਇੱਕ ਬੂੰਦਾਂ ਵਾਲੀ ਹੁੰਦੀ ਹੈ ਸ਼ਾਇਦ, ਕੁਝ ਹੋਰ।
ਜਿਹੜੀ ਦਵਾਈ ਬੇਸਿਕਲੀ ਬੂੰਦਾਂ ਵਾਲੀ ਹੁੰਦੀ ਆ ਜਾਂ ਅਰਕ ਹੁੰਦੇ ਆ ਜਾਂ ਹੋਰ ਚਪਟੀ ਗੋਲੀਆਂ ਹੁੰਦੀਆਂ, ਕਈ ਤਰ੍ਹਾਂ ਦੀ ਹੁੰਦੀ ਹੈ। ਜਿਹੜੀ ਤੁਹਾਨੂੰ ਚਿੱਟੀ ਗੋਲ ਗੋਲ ਜੀ ਮਿੱਠੀ ਗੋਲੀ ਦਿਖਦੀ ਹੈ, ਉਹ ਸਿਰਫ ਇੱਕ ਜ਼ਰੀਆ ਹੈ, ਕਿਉਂਕਿ ਡਾਇਰੈਕਟ ਕਈ ਪੇਸ਼ੈਂਟ ਨਹੀਂ ਲੈ ਸਕਦੇ। ਜਿਹੜਾ ਲਿਕੁਇਡ ਹੁੰਦਾ ਹੈ ਨਾ, ਉਹਦਾ ਟੇਸਟ ਥੋੜ੍ਹਾ ਅਜੀਬ ਜਿਹਾ ਹੁੰਦਾ, ਅਤੇ ਇੱਕ ਇਹ ਜ਼ਰੀਆ ਕਿ ਇਹਦੇ ਵਿੱਚ ਪਾ ਕੇ ਆਪਾਂ ਮੈਡੀਸਨ ਦਿੰਦੇ, ਕਿਉਂਕਿ ਮਿੱਠੀ ਹੁੰਦੀ ਹੈ। ਤੁਸੀਂ ਉੱਦਾਂ ਖਾ ਸਕਦੇ ਹੋ, ਇਹ ਸ਼ੂਗਰ ਪਿਲਸ ਹੁੰਦੀ ਹੈ। ਜੇ ਤੁਸੀਂ ਸੁੱਕੀ ਖਾਣੀ ਹੈ ਵਿਦਆਊਟ ਮੈਡੀਸਨ, ਤੁਸੀਂ ਉੱਦਾਂ ਖਾ ਸਕਦੇ ਹੋ।
ਜਿਵੇਂ ਕਈ ਤੁਸੀਂ ਕਹਿੰਦੇ ਹੋ ਵੀ ਮਿੱਠੀ ਗੋਲੀ ਹੁੰਦੀ ਹੈ ਨਾ, ਵੀ ਇਹ ਸ਼ੂਗਰ ਆ, ਜੇ ਸ਼ੂਗਰ ਵਾਲਾ ਦਵਾਈ ਲੈਂਦਾ ਫਿਰ ਉਹਦੇ ਉਹਦੇ ਵਾਸਤੇ ਇਹ ਕੋਈ
ਕੋਈ ਦਿੱਕਤ ਨਹੀਂ ਕਰਦੀ ਉਹਨਾਂ ਵਾਸਤੇ, ਕਿਉਂਕਿ ਇਹਦੇ ਵਿੱਚ ਇੰਨਾ ਮਿੱਠਾ ਨਹੀਂ ਹੁੰਦਾ। ਦੂਜੀ ਗੱਲ ਕਿ ਉਹਨਾਂ ਨੂੰ ਆਪਾਂ ਲਿਕੁਇਡ ਮੈਡੀਸਨ ਵੀ ਦਿੰਦੇ ਹਾਂ। ਇਹ ਜ਼ਰੂਰੀ ਨਹੀਂ ਹੈ ਕਿ ਹਰ ਸ਼ੂਗਰ, ਅਸੀਂ ਦੇਖਦੇ ਹਾਂ ਪਹਿਲੇ ਕਿ ਕਿੰਨੀ ਸ਼ੂਗਰ ਹੈ ਪੇਸ਼ੈਂਟ ਨੂੰ। ਬਾਕੀ ਇਹਦਾ ਕੋਈ ਨੁਕਸਾਨ ਨਹੀਂ ਹੈਗਾ ਜੇ ਤੁਸੀਂ ਇੱਕ ਐਕਸਪੀਰੀਅੰਸ ਡਾਕਟਰ ਦੀ ਸਲਾਹ ਨਾਲ ਲਓ। ਆਪ ਕੋਈ ਮੈਡੀਸਨ ਨਹੀਂ ਲੈਣੀ ਹੈ ਤੁਸੀਂ, ਕਿਉਂਕਿ ਅੱਜ ਕੱਲ੍ਹ YouTube 'ਤੇ ਵੀ ਕਾਫੀ ਵੀਡੀਓਜ਼ ਹੈ ਜਿਹੜੇ ਮਤਲਬ ਫਿਰ ਪੇਸ਼ੈਂਟਸ ਆਪ ਸਰਚ ਕਰ ਕਰਕੇ ਖੁਦ ਹੀ ਫਾਰਮਾਸਿਸਟ ਕੋਲ ਜਾ ਕੇ ਮੈਡੀਸਨ ਲੈਂਦੇ ਆ। ਉਹ ਮੈਂ ਐਡਵਾਈਸ ਕਰਦੀ ਹਾਂ ਕਿ ਕਿਸੇ ਡਾਕਟਰ ਦੀ ਸਲਾਹ ਨਾਲ ਲਓ ਤਾਂ ਬਹੁਤ ਵਧੀਆ।
ਤੇ ਤੁਸੀਂ ਕਹਿੰਦੇ ਵੀ ਫ- ਫੁਲਵੈਰੀ ਦਾ ਵੀ ਇਲਾਜ ਹੈ, ਫਿਰ ਉਹ ਜਿਹਨੂੰ ਹੋ ਜਾਂਦੀ ਹੈ, ਕਈ ਵਾਰੀ ਕਾਫੀ ਦੁ- ਅ, ਦਵਾਈਆਂ ਖਾ ਲੈਂਦੇ ਨੇ, ਇਲਾਜ ਨਹੀਂ ਹੁੰਦਾ, ਸਹੀ ਨਹੀਂ ਹੁੰਦੀ ਫੁਲਵੈਰੀ, ਫਿਰ ਤੁਸੀਂ ਫੁਲਵੈਰੀ ਜੜ ਤੋਂ ਚੱਕ ਦਿੰਦੇ ਹੋ ਬਿਲਕੁਲ?
ਫੁਲਵੈਰੀ ਜੜ ਤੋਂ ਚੱਕੀ ਜਾਂਦੀ ਆ। ਅਕਸਰ ਕੀ ਹੁੰਦਾ, ਹੋਮਿਓਪੈਥ ਕੋਲ ਜਦੋਂ ਆਉਂਦੇ ਆ ਪੇਸ਼ੈਂਟ, ਉਹ ਸਾਰੀ ਜਗ੍ਹਾ ਤੋਂ ਥੱਕ ਹਾਰ ਕੇ ਆਉਂਦੇ ਆ, ਸਾਰੀ ਆਇੰਟਮੈਂਟਸ, ਕਰੀਮਸ ਵਗੈਰਾ ਲਾ ਕੇ ਆਉਂਦੇ ਆ, ਪਰ ਫੁਲਵੈਰੀ ਜਿਹੜੀ ਹੈ ਉਹ ਸਕਿਨ ਦੀ, ਚਮੜੀ ਦਾ ਰੋਗ ਨਹੀਂ ਹੈਗਾ, ਉਹ ਉਹ ਆਟੋ ਇਮਿਊਨ ਡਿਜ਼ੀਜ਼ ਆ। ਉਹ ਅੰਦਰੋਂ ਠੀਕ ਕਰਨੀ ਬਹੁਤ ਜ਼ਰੂਰੀ ਆ।
ਨਹੀਂ, ਮਤਲਬ ਉਹ ਜਨਮ ਤੇ ਹੁੰਦੀ ਹੈ ਜੇ ਕਈਆਂ ਨੂੰ ਜਨਮ ਤੋਂ ਹੁੰਦੀ ਹੈ, ਫਿਰ ਉਹ ਕਿੱਦਾਂ ਠੀਕ ਹੁੰਦੀ ਹੈ?
ਇਹ ਜ਼ਰੂਰੀ ਨਹੀਂ ਹੈ ਕਿ ਜਨਮ ਤੋਂ ਹੁੰਦੀ ਹੈ। ਹਾਂ, ਜੈਨੇਟਿਕ ਵੀ ਹੁੰਦੀ ਹੈ, ਪਰ ਇਹ ਜ਼ਰੂਰੀ ਨਹੀਂ ਹੈ। ਪਰ ਉਹ ਟ੍ਰਿਗਰ ਕਰ ਸਕਦੀ ਹੈ ਕਈ ਚੀਜ਼ਾਂ, ਜਿਵੇਂ ਫੈਕਟਰੀ ਵਰਕਰ ਨੂੰ ਲੈ ਲਓ ਤੁਸੀਂ, ਉਹਨਾਂ ਦਾ ਬੜਾ ਹਾਰਡ ਕੈਮੀਕਲ, ਹਾਰਸ਼ ਕੈਮੀਕਲ ਦੇ ਨਾਲ ਕੰਮ ਹੈ, ਤੇ ਜਿਹਦੀ ਸਕਿਨ ਸੈਂਸਿਟਿਵ ਹੈ ਉਹਨਾਂ ਨੂੰ ਫੁਲਵੈਰੀ ਹੋ ਸਕਦੀ ਆ। ਜਾਂ ਕਈ ਪੇਸ਼ੈਂਟ ਮੇਰੇ ਕੋਲ ਆਉਂਦੇ ਆ, ਉਹ ਕਹਿੰਦੇ ਰਗੜ ਵੱਜ ਕੇ ਸਾਨੂੰ ਸੱਟ ਲੱਗੀ ਆ, ਹੈ ਨਾ, ਤੇ ਉਸ ਜਗ੍ਹਾ ਦੇ ਉਹਨਾਂ ਦੇ ਉਸ ਪਾਰਟ ਦੇ ਉਹਨਾਂ ਦੇ ਜਿਹੜੀ ਸਕਿਨ ਦੀ ਸੈਲਸ ਹੈ ਉਹ ਡੈਮੇਜ ਹੋ ਜਾਂਦੀ ਹੈ, ਤਾਂ ਫੁਲਵੈਰੀ ਹੋ ਸਕਦੀ ਆ। ਸਟ੍ਰੈਸ ਕਰਕੇ ਫੁਲਵੈਰੀ ਹੋ ਸਕਦੀ ਆ, ਕਾਫੀ ਚੀਜ਼ਾਂ ਕਰਕੇ ਹੋਰ ਫੁਲਵੈਰੀ ਹੋ ਸਕਦੀ ਆ।
ਹੋਰ ਤੁਸੀਂ ਕਿਹੜੀ ਕਿਹੜੀ ਦਵਾਈ ਦਿੰਦੇ ਹੋ, ਕਿਹੜੀ ਕਿਹੜੀ ਦਵਾਈ ਦਾ ਇਲਾਜ ਕਰ ਤੁਸੀਂ ਕਿਹੜੀ ਕਿਹੜੀ ਅ, ਬਿਮਾਰੀ ਦਾ ਇਲਾਜ ਕਰਦੇ ਹੋ?
ਹਰ ਚੀਜ਼ ਦਾ ਇਲਾਜ ਹੈ ਸਾਡੇ ਕੋਲ। ਡਿਪਰੈਸ਼ਨ ਦਾ ਹੈਗਾ, ਥਾਇਰਾਇਡ ਦਾ ਹੈਗਾ, ਰਸੋਲੀਆਂ ਦਾ ਹੈਗਾ, ਚਾਹੇ ਉਹ ਮਤਲਬ ਓਵਰੀਜ਼ ਦੇ ਵਿੱਚ ਹੋਣ ਜਾਂ ਬੱਚੇਦਾਨੀ ਦੇ ਵਿੱਚ ਹੋਣ, ਬ੍ਰੈਸਟ ਦੇ ਵਿੱਚ ਹੋ, ਜਿਵੇਂ ਗੱਠਾਂ ਅੱਜਕੱਲ੍ਹ ਬਹੁਤ ਕਾਮਨ ਹੋ ਗਿਆ। ਫੀਮੇਲਸ ਨੂੰ ਬਹੁਤ ਡਰ ਲੱਗਦਾ ਕਿ ਹਰ ਗੱਠ ਜਿਹੜੀ ਹੈ ਬ੍ਰੈਸਟ ਦੀ ਉਹ ਕੈਂਸਰ ਵਾਲੀ ਹੋਏਗੀ। ਐਦਾਂ ਦਾ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ। ਹਰ ਬ੍ਰੈਸਟ ਦੀ ਗੱਠ ਜਾਂ ਹਰ ਯੂਟਰਸ ਦੀ, ਓਵਰੀ ਦੀ ਜਿਹੜੀ ਗੱਠ ਜਾਂ ਰਸੋਲੀ ਹੈ, ਉਹ ਕੈਂਸਰ ਨਹੀਂ ਹੁੰਦੀ ਹੈ।
ਜਿਹੜੀ ਤੁਸੀਂ ਗੱਠ ਹੁੰਦੀ ਆ, ਕਈ ਵਾਰੀ ਆਪਰੇਸ਼ਨ ਕਰਾਉਣਾ ਪੈਂਦਾ ਵੀ ਆਪਾਂ ਗੱਠ ਕਢਾਉਣੇ ਆ ਨਾ, ਕੈਂਸਰ ਵਾਲੀ ਹੁੰਦੀ ਹੈ, ਤੇ ਦਵਾਈ ਨਾਲ ਸਹੀ ਹੋ ਸਕਦੀ ਹੈ, ਉਹਦੀ ਬਿਲਕੁਲ ਜੜ ਅ, ਚੱਕੀ ਜਾ ਸਕਦੀ ਦਵਾਈ ਨਾਲ?
ਡਿਪੈਂਡ ਕਰਦਾ ਹੈ, ਜੇ ਕੈਂਸਰ ਦੀ ਵੀ ਠੀਕ ਹੋ ਸਕਦੀ ਆ, ਪਰ ਉਹਦੀ ਸਟੇਜ ਦੇਖਣੀ ਪੈਂਦੀ ਆ, ਹਿਸਟਰੀ ਲੈਣੀ ਪੈਂਦੀ ਆ, ਸਾਰਾ ਦੇਖਣਾ ਪੈਂਦਾ ਹੈ, ਉਸ ਤੋਂ ਬਾਅਦ ਅਸੀਂ ਕੁਝ ਕਹਿ ਸਕਦੇ ਹਾਂ। ਤੇ ਅ, ਮੈਂ ਇੱਕ ਹੋਰ ਐਡਵਾਈਸ ਕਰੂੰਗੀ ਕਿ ਅਵੇਅਰਨੈਸ ਦੀ ਬੜੀ ਕਮੀ ਆ, ਪਤਾ ਨਹੀਂ ਹੁੰਦਾ ਕਈ ਲੇਡੀਜ਼ ਨੂੰ, ਉਹ ਘਬਰਾ ਕੇ ਇੱਕਦਮ ਆਪਰੇਸ਼ਨ ਵੱਲ ਨੂੰ ਭੱਜਦੀਆਂ, ਪਰ ਜਿਹੜਾ ਯੂਟਰਸ ਤੇ ਓਵਰੀਜ਼ ਹੈ, ਉਹ ਇੱਕ ਫੀਮੇਲ ਦੇ ਵਿੱਚ ਇੱਕ ਗਹਿਣਾ ਮੰਨਿਆ ਜਾਂਦਾ ਹੈ ਤੇ ਇੱਕਦਮ ਉਹਨਾਂ ਨੂੰ ਕਢਾਉਣਾ ਨਹੀਂ ਚਾਹੀਦਾ ਹੈ, ਕਿਉਂਕਿ ਜਿਹੜੀ ਓਵਰੀਜ਼ ਹੈ ਉਹ ਫੀਮੇਲਸ ਦੀ ਹੱਡੀਆਂ ਨੂੰ ਬਹੁਤ ਤਾਕਤ ਦਿੰਦੀ ਆ।
ਹੋਰ ਤੁਸੀਂ ਕੀ ਕਹਿਣਾ ਚਾਹੋਗੇ, ਕਿੱਦਾਂ ਕਿੱਦਾਂ ਮਤਲਬ ਉਹ ਤੁਹਾਡੇ ਕੋਲ ਕਿਹੜੇ ਕਿਹੜੇ ਕਿਸ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਨੇ ਜਿਹੜੇ ਤੁਹਾਡੇ ਕੋਲ?
ਹਰ ਤਰ੍ਹਾਂ ਦੇ ਪੇਸ਼ੈਂਟ ਆਉਂਦੇ, ਬੱਚੇ ਆਉਂਦੇ ਆ, ਬਜ਼ੁਰਗ ਆਉਂਦੇ ਆ, ਮੇਲ ਪ੍ਰੋਬਲਮਸ ਵਾਲੇ ਵੀ ਆਉਂਦੇ ਆ, ਫੀਮੇਲ ਪ੍ਰੋਬਲਮਸ ਵੀ ਆਉਂਦੀਆਂ, ਬੱਚਿਆਂ ਦੀ ਇਮਿਊਨਿਟੀ ਜਿਨ੍ਹਾਂ ਦੀ ਘੱਟ ਹੋ ਗਈ ਆ, ਪੇਟ ਦੇ ਵਿੱਚ ਕੀੜੇ ਹੈ, ਹਰ ਤਰ੍ਹਾਂ ਦੇ ਮਰੀਜ਼ ਆਉਂਦੇ ਸਾਡੇ ਕੋਲ।
ਕੀ ਲੱਗਦਾ, ਐਲੋਪੈਥੀ ਲੋਕ ਜ਼ਿਆਦਾ ਖਾਣਾ ਪਸੰਦ ਕਰਦੇ ਦਵਾਈ ਜਾਂ ਹੋਮਓਪੈਥੀ?
ਉਹਦੇ ਤੇ ਮੈਂ ਕੁਝ ਕਮੈਂਟ ਨਹੀਂ ਕਰੂੰਗੀ, ਪਰ ਅੱਜ ਕੱਲ੍ਹ ਹੁਣ ਪੇਸ਼ੈਂਟਸ ਨੂੰ ਪਤਾ ਲੱਗ ਗਿਆ ਕਿ ਹੋਮਿਓਪੈਥੀ ਜਿਹੜੀ ਹੈ ਉਹ ਸੇਫ ਮੈਡੀਸਨ ਹੈ ਤੇ ਕਾਫੀ ਅ, ਲੋਕਾਂ ਦੇ ਵਿੱਚ ਅਵੇਅਰਨੈਸ ਆ ਗਈ ਹੈ ਤੇ ਹੋਮਿਓਪੈਥੀ ਉਹ ਸਟਾਰਟ ਕਰ ਰਹੇ ਲੈਣਾ ਹੁਣ।
ਤੁਸੀਂ ਕੈਂਪ ਦੀ ਵੀ ਗੱਲ ਕਰਦੇ ਹੋ, ਤੁਸੀਂ ਕੈਂਪ ਵੀ ਲਗਾਉਣਾ ਇੱਕ, ਉਹਦੇ ਵਿੱਚ ਕੀ ਪ੍ਰੋਸੀਜਰ ਹੈ, ਕਿੱਦਾਂ ਦਾ ਕੈਂਪ ਹੋਊਗਾ, ਕਿਹੜੇ ਕਿਹੜੇ ਇਲਾਜ ਹੋਣਗੇ?
ਹਾਂਜੀ। ਨੈਕਸਟ ਮੰਥ ਤੋਂ ਆਪਾਂ ਸ਼ੁਰੂ ਕਰ ਰਹੇ ਹਾਂ, ਹਰ ਸੈਕਿੰਡ ਸੈਟਰਡੇ, ਦੂਜੀ ਸੈਟਰਡੇ, ਦੂਜੇ ਸ਼ਨੀਵਾਰ ਨੂੰ ਹਰ ਮਹੀਨੇ ਸਾਡਾ ਕੈਂਪ ਲੱਗਿਆ ਕਰੂਗਾ ਤੇ ਕਲੀਨਿਕ ਤੇ ਲੱਗਿਆ ਕਰੂਗਾ ਉਹ। ਅ, ਸਾਡੇ ਟਰੀਟਵੈਲ ਫੈਮਿਲੀ ਕਲੀਨਿਕ ਜਿਹੜਾ ਖਰੜ ਦੇ ਵਿੱਚ ਹੈ, ਉੱਥੇ ਕੈਂਪ ਲੱਗਣਾ ਹੈ। ਹਰ ਬਿਮਾਰੀ ਦਾ ਉੱਥੇ ਇਲਾਜ ਹੋਊਗਾ ਸਾਡੇ ਕਲੀਨਿਕ ਤੇ, ਦਸ ਅ, ਸਵੇਰੇ ਗਿਆਰਾਂ ਤੋਂ ਚਾਰ ਵਜੇ ਤੱਕ ਸ਼ਾਮ ਦੇ। ਤੇ ਜਿਹਨੇ ਵੀ ਆਉਣਾ ਹੈ ਉਹ ਸਾਨੂੰ ਕੰਸਲਟ ਕਰ ਸਕਦਾ ਹੈ, ਪ੍ਰਾਇਰ ਅਪਾਇੰਟਮੈਂਟ ਲੈ ਸਕਦੇ ਆ। ਤੇ ਕੈਂਪ ਤੋਂ ਇਲਾਵਾ ਜਿਹੜੀ ਆਪਾਂ ਕੰਸਲਟੇਸ਼ਨ ਦੇਣੇ ਆ ਉਹ ਵੀਡੀਓ ਆਡੀਓ ਦੋਨੋਂ ਹੁੰਦੀ ਹੈ ਤੇ ਤੁਸੀਂ ਫਿਜ਼ੀਕਲੀ ਵੀ ਸਾਡੇ ਕਲੀਨਿਕ ਵਿਜ਼ਿਟ ਕਰ ਸਕਦੇ ਹੋ।
ਤੇ ਜਿਹੜੇ ਬੁਖਾਰ ਦੀ ਆਪਾਂ ਗੱਲ ਕੀਤੀ ਸੀ, ਆਪਾਂ ਐਲੋ ਕਹਿੰਦੇ ਵੀ ਐਲੋਪੈਥੀ ਦਵਾਈ ਖਾਂਦੇ ਹਾਂ, ਬੁਖਾਰ ਉਤਰ ਜਾਂਦਾ ਦੋ ਆਪਣੇ ਇੱਕ ਦਿਨ 'ਚ ਨਾ ਤਿੰਨ ਖੁਰਾਕਾਂ ਖਾ ਕੇ, ਤੇ ਜਿਹੜੀ ਹੋਮਓਪੈਥੀ ਖਾਂਦੇ ਹਾਂ, ਜੇ ਆਪਾਂ ਇਹ ਬੁਖਾਰ ਲਈ ਦਵਾਈ ਲੈਂਦੇ ਹਾਂ, ਕਿੰਨਾ ਟਾਈਮ ਲੱਗਦਾ ਇਹਦੇ ਲਈ?
ਉਹ ਡਿਪੈਂਡ ਕਰਦਾ ਨਾ ਕਿ ਬੁਖਾਰ ਕਿਹੜਾ, ਬੈਕਟੀਰੀਅਲ ਇਨਫੈਕਸ਼ਨ ਕਰਕੇ ਹੈ, ਵਾਇਰਲ ਇਨਫੈਕਸ਼ਨ ਕਰਕੇ ਹੈ। ਜੇ ਹੁਣ ਮੈਂ ਗੱਲ ਕਰਾਂ ਟਾਈਫਾਈਡ ਦੀ, ਟਾਈਫਾਈਡ ਦਾ ਬੁਖਾਰ ਜਿਹੜਾ ਹੈ ਜਿਵੇਂ ਉਹਨੂੰ ਥੋੜ੍ਹਾ ਟਾਈਮ ਲੱਗਦਾ ਹੈ ਕਿਉਂਕਿ ਉਹ ਪੇਟ ਦਾ ਬੁਖਾਰ ਹੁੰਦਾ ਹੈ। ਬੁਖਾਰ ਉਹਦੇ ਵਿੱਚ ਵੀ ਹੈ, ਪਰ ਵਾਇਰਲ ਇੱਕ ਮਤਲਬ ਸਰਦੀ ਖਾਂਸੀ ਜ਼ੁਕਾਮ ਵਾਲਾ ਬੁਖਾਰ ਅਲੱਗ ਹੈ ਅਤੇ ਆਹ ਬੁਖਾਰ ਅਲੱਗ ਹੈ। ਸਰਦੀ ਖਾਂਸੀ ਬੁਖਾਰ ਵਾਲਾ ਤੁਹਾਡਾ ਛੇਤੀ ਠੀਕ ਹੋ ਸਕਦਾ ਹੈ, ਐਲਰ ਉਸ ਤੋਂ ਜ਼ਿਆਦਾ ਟਾਈਮ ਤੁਹਾਨੂੰ ਲੱਗ ਸਕਦਾ ਹੈ ਕਿ ਜਿਹੜਾ ਐਲਰਜਿਕ ਬੁਖਾਰ ਹੁੰਦੇ ਹੈ, ਮਤਲਬ ਵੈਦਰ ਚੇਂਜ ਹੋਣ ਕਰਕੇ ਹੋ ਗਿਆ ਜਾਂ ਟਾਈਫਾਈਡ ਕਰਕੇ ਹੋ ਗਿਆ, ਤਾਂ ਉਹਦੇ ਵਿੱਚ ਥੋੜ੍ਹਾ ਸਮਾਂ ਲੱਗਦਾ ਹੈ। ਬਾਕੀ ਡਿਪੈਂਡ ਕਰਦਾ ਹੈ ਕਿ ਜਿਹੜਾ ਸਾਡਾ ਪੇਸ਼ੈਂਟ ਹੈ ਉਹ ਉਹਨਾਂ ਦਾ ਇਮਿਊਨ ਸਿਸਟਮ ਕਿੰਨਾ ਸਟਰੋਂਗ ਹੈ।
ਜਿਹੜੀ ਐਲੋਪੈਥੀ ਦਵਾਈ ਦੇ ਮੁਕਾਬਲੇ ਮਤਲਬ ਕਿੰਨਾ ਟਾਈਮ ਲੱਗ ਸਕਦਾ ਉਹ ਗ-
ਮੈਂ ਉਹ ਤੁਹਾਨੂੰ ਨਹੀਂ ਕਹਿ ਸਕਦੀ ਇੰਨਾ ਟਾਈਮ ਲੱਗ ਸਕਦਾ, ਕਿਉਂਕਿ ਉਹ ਪੇਸ਼ੈਂਟ ਟੂ ਪੇਸ਼ੈਂਟ, ਜਿਵੇਂ ਤੁਸੀਂ ਵੀ ਕਿਹਾ ਤੁਸੀਂ ਹੋਮਿਓਪੈਥਿਕ ਮੈਡੀਸਨ ਲੈ ਰਹੇ ਹੋ ਤੇ ਅ, ਤੁਹਾਨੂੰ ਵੀ ਪਤਾ ਹੈ ਕਿ ਪੇ- ਅ, ਮਤਲਬ ਹਰ ਪੇਸ਼ੈਂਟ ਦੀ ਆਪਣੀ ਬਾਡੀ ਹੈ, ਆਪਣਾ ਫਿਜ਼ੀਕ ਹੈ, ਆਪਣਾ ਉਹਨਾਂ ਦਾ ਲਾਈਕਿੰਗ ਡਿਸਲਾਈਕਿੰਗਸ ਹੈ ਤੇ ਅ, ਹਰ ਪੇਸ਼ੈਂਟ ਦਾ ਆਪਣਾ ਟਾਈਮ ਪੀਰੀਅਡ ਹੁੰਦਾ ਹੈ, ਉਹਦੇ ਵਿੱਚ ਆਪਾਂ ਕੁਝ ਕਮੈਂਟ ਨਹੀਂ ਕਰ ਸਕਦੇ।
ਹੁਣ ਲਾਸਟ ਵਿੱਚ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਕੋਈ ਕਿਸੇ ਬਿਮਾਰੀ ਨਾਲ ਗ੍ਰਸਤ ਹੈ ਨਾ, ਹੋਰ ਕਿਸੇ ਹੋਰ ਨਾਲ ਹੈ, ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਜੀ?
ਸਾਡੇ ਕੋਲ ਹਰ ਬਿਮਾਰੀ ਦਾ ਇਲਾਜ ਹੋ ਸਕਦਾ ਹੈ ਬਿਨਾਂ ਕਿਸੇ ਸਾਈਡ ਇਫੈਕਟ ਤੋਂ, ਜੇ ਤੁਸੀਂ ਸਾਡੀ ਐਡਵਾਈਸ ਨਾਲ ਚੱਲਦੇ ਹੋ ਤੇ ਅ, ਤੁਹਾਡੀ ਪੂਰੀ ਕੇਸ ਹਿਸਟਰੀ ਲਿੱਤੀ ਜਾਂਦੀ ਹੈ, ਤੁਹਾਡੇ ਪ੍ਰੋਪਰ ਫੋਲੋਅਪਸ ਲਿੱਤੇ ਜਾਂਦੇ ਆ ਤੇ ਹੋਮਿਓਪੈਥੀ ਲੈਣੀ ਬਹੁਤ ਸੌਖੀ ਮੈਡੀਸਨ ਹੈ। ਇੱਕ ਛੋਟਾ ਨਿਊ ਬੋਰਨ, ਨਵ ਜੰਮਿਆ ਬੱਚਾ ਵੀ ਲੈ ਸਕਦਾ ਹੈ ਤੇ ਇੱਕ ਅੱਸੀ ਨੱਬੇ ਸਾਲ ਦਾ ਬਜ਼ੁਰਗ ਵੀ ਲੈ ਸਕਦਾ ਹੈ, ਪ੍ਰੈਗਨੈਂਟ ਲੇਡੀਜ਼ ਵੀ ਲੈ ਸਕਦੀਆਂ। ਇਹਦਾ ਕੋਈ ਏਜ ਉਹ ਨਹੀਂ ਹੈਗਾ ਕਿ ਪਾਰਟਿਕੂਲਰ ਏਜ ਲਿਮਿਟ ਵਾਲੇ ਹੀ ਲੈ ਸਕਦੇ ਆ ਤੇ ਬਹੁਤ ਸੇਫ ਮੈਡੀਸਨ ਹੈ ਇਹ ਲੈਣੀ ਤੇ ਈਜ਼ੀ।
ਤੇ ਤੁਹਾਡਾ ਕਲੀਨਿਕ ਕਿੱਥੇ, ਜਿੱਥੇ ਕੈਂਪ ਲੱਗਣਾ, ਉਹਦੇ ਬਾਰੇ ਥੋੜਾ ਡਿਟੇਲ ਦੱਸ ਦਿਓ ਦਰਸ਼ਕਾਂ ਨੂੰ ਸਾਡੇ ਨੂੰ।
ਹਾਂਜੀ, ਸਾਡਾ clinic Treatwell family clinic, shop number ਦੋ, ਦਰਪਨ ਗ੍ਰੀਨ ਸੁਸਾਇਟੀ ਹੈ, ਜਿਹਦੇ ਚਾਰ ਗੇਟ ਹੈ, ਚੌਥੇ ਗੇਟ ਦੇ ਬਿਲਕੁਲ ਆਪੋਜ਼ਿਟ ਸਾਡਾ ਕਲੀਨਿਕ ਹੈ, ਓਲਡ ਸਟੇਡੀਅਮ ਰੋਡ, ਖਰੜ ਦੇ ਵਿੱਚ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਕੈਂਪ ਦੇ ਵਿੱਚ ਜ਼ਰੂਰ ਪਹੁੰਚਿਓ, ਉੱਥੇ ਤੁਹਾਨੂੰ ਜਿਹੜੇ ਅ, ਇਲਾਜ ਨੇ ਉਹਦਾ ਦੱਸਿਆ ਜਾਊਗਾ, ਕਿਵੇਂ ਸਿੰਪਟਮ ਨੇ ਉਹਦੇ ਬਾਰੇ ਦ- ਸਮਝਾਇਆ ਜਾਊਗਾ, ਪੂਰੀ ਜਾਣਕਾਰੀ ਦਿੱਤੀ ਜਾਊਗੀ ਕੈਂਪ ਦੇ ਵਿੱਚ ਤੇ ਦਵਾਈ ਵੀ ਦਿੱਤੀ ਜਾਊਗੀ ਹੈ ਹੋਮੋਪੈਥੀ। ਤੇ ਸਾਡੇ ਨਾਲ ਸੀਗੇ ਅ, ਡਾਕਟਰ, ਨਾਮ ਕੀ, ਰਿਤਿਕਾ ਜੀ? ਹਾਂ, ਸਾਡੇ ਨਾਲ ਸੀਗੇ ਡਾਕਟਰ ਰਿਤਿਕਾ ਵਨ ਟੂ, ਜੋ ਹੋਮਓਪੈਥੀ ਡਾਕਟਰ ਨੇ। ਗੱਲਬਾਤ ਕੀਤੀ ਹੈ, ਬਹੁਤ ਵਧੀਆ ਲੱਗਿਆ ਅਲੱਗ-ਅਲੱਗ ਬਿਮਾਰੀਆਂ ਬਾਰੇ ਵੀ ਜਿਹੜੀ ਇਹ ਦਵਾਈ ਹੈ ਹੋਮਓਪੈਥੀ, ਹੌਲੀ ਹੌਲੀ ਇਲਾਜ ਕਰਦੀ ਹੈ ਪਰ ਕੋਈ ਸਾਈਡ ਇਫੈਕਟ ਨਹੀਂ ਕਰਦੀ ਤੇ ਇਹ ਲੰਬਾ ਇਲਾਜ ਕਰਦੀ ਹੈ। ਤੇ ਸਾਰੇ ਤਰ੍ਹਾਂ ਦੇ ਇਲਾਜ ਨੇ, ਜਿਵੇਂ ਕੈਂਸਰ ਦਾ ਹੋ ਗਿਆ, ਸ਼ੂਗਰ ਦਾ ਹੋ ਗਿਆ, ਬੁਖਾਰ ਦਾ, ਬੀਪੀ ਦਾ, ਫੁਲਵੈਰੀ ਦਾ ਤੇ ਵਾਲ ਝੜਨ ਦਾ, ਸਾਰੇ ਇਲਾਜ ਹੈ। ਤੇ ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਮੇਜਰ, ਧੰਨਵਾਦ।